ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Osmart channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਨਵਾਂ ਡਿਜ਼ਾਈਨ ਲੈ ਕੇ ਤੇ ਬਹੁਤ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ ਤੇ ਹੈ ਵੀ ਬਹੁਤ ਹੀ ਸੌਖਾ ਤੇ ਬਹੁਤ ਪਿਆਰਾ ਡਿਜ਼ਾਈਨ ਹੈ। ਤੁਸੀਂ ਇਸ ਨੂੰ ਜੈਂਟਸ ਦੇ ਸਵੈਟਰ ਤੇ ਪਾ ਸਕਦੇ ਜੇ, ਬੱਚਿਆਂ ਦੀ ਕੋਟੀ ਸਵੈਟਰ ਤੇ ਪਾ ਸਕਦੇ ਜੇ। ਜੈਂਟਸ ਦੇ ਸਵੈਟਰ ਤੇ ਤੁਸੀਂ ਇਸ ਨੂੰ ਫਰੰਟ ਪਾਰਟ ਤੇ ਪਾ ਕੇ ਤੇ ਬੈਕ ਪਾਰਟ ਜਿਹੜਾ ਪਲੇਨ ਬਣਾ ਸਕਦੇ ਜੇ। ਸਵੈਟਰ ਜਿਹੜਾ ਹਾਫ ਬਾਜੂ ਦਾ ਹੁੰਦਾ ਆ, ਉਹਦੇ ਤੇ ਤੁਸੀਂ ਇਸ ਨੂੰ ਪਾ ਸਕਦੇ ਜੇ। ਜੇ ਤੁਸੀਂ ਚਾਹੋ ਤੇ ਇਸ ਡਿਜ਼ਾਈਨ ਨੂੰ ਲੇਡੀ ਸਵੈਟਰ, ਕੋਟੀ ਤੇ ਕਿਤੇ ਵੀ ਪਾ ਸਕਦੇ ਜੇ, ਜੈਕਟ ਤੇ ਪਾ ਸਕਦੇ ਜੇ। ਬਹੁਤ ਪਿਆਰਾ ਡਿਜ਼ਾਈਨ ਆ ਤੇ ਛੋਟਾ ਛੋਟਾ ਡਿਜ਼ਾਈਨ ਆ। 6-6 ਦੇ ਹਿਸਾਬ ਨਾਲ ਆਪਾਂ ਇਹਦੇ ਵਿੱਚ ਕੁੰਡੇ ਪਾਵਾਂਗੇ। 6-6 ਦੇ ਹਿਸਾਬ ਨਾਲ ਕੁੰਡੇ ਪਾ ਕੇ 5 ਕੁੰਡੇ ਵਾਧੂ ਪਾਉਣੇ ਨੇ, 3 ਕੁੰਡੇ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ ਤੇ 2 ਕੁੰਡੇ ਐਡਜਸਟ ਵਾਸਤੇ, ਦੋਨੋਂ ਪਾਸੇ ਇੱਕ ਇੱਕ ਕੁੰਡਾ। ਤੇ ਡਿਜ਼ਾਈਨ ਜਿਹੜਾ ਸਿੱਧੀ ਸਾਈਡ ਤੋਂ ਸ਼ੁਰੂ ਹੋਏਗਾ। ਬਹੁਤ ਹੀ ਪਿਆਰਾ ਡਿਜ਼ਾਈਨ ਹੈ ਤੇ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਬਣ ਜਾਂਦਾ। ਬਿਗਨਰ ਜਿਹੜੇ ਉਹ ਵੀ ਇਹਨੂੰ ਆਸਾਨੀ ਦੇ ਨਾਲ ਬਣਾ ਸਕਦੇ ਆ। ਤੇ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਜੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਾ ਆ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਐਂਡ ਤੇ ਮੈਂ ਤੁਹਾਨੂੰ ਇੱਕ ਮਤਲਬ ਕੁਛ ਪੁੱਛਣਾ ਹੈ, ਜੇ ਤੁਸੀਂ ਉਹਦਾ ਕਮੈਂਟ ਕਰਕੇ ਦੱਸੋਗੇ ਤੇ ਮੈਂ ਉਹਦੇ ਰਿਲੇਟਡ ਜਿਹੜੀਆਂ ਉਹ ਵੀਡੀਓ ਅੱਗੇ ਬਣਾਉਣੀ ਆਪਾਂ ਸ਼ੁਰੂ ਕਰਾਂਗੇ। ਤੇ ਤੁਸੀਂ ਦੁਨੀਆ ਦੇ ਕਿਸ ਕੋਨੇ ਤੋਂ ਸਾਡੀ ਵੀਡੀਓ ਦੇਖਦੇ, ਇਹ ਵੀ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਣਾ। ਹੁਣ ਆਪਾਂ ਡਿਜ਼ਾਈਨ ਜਿਹੜਾ ਉਹ ਬਣਾਉਣਾ ਸ਼ੁਰੂ ਕਰਦੇ ਹਾਂ। ਬਹੁਤ ਹੀ ਸੌਖੇ ਤਰੀਕੇ ਦਾ ਡਿਜ਼ਾਈਨ ਆ। ਪਹਿਲਾ ਕੁੰਡਾ ਉਤਾਰ ਲੈਣਾ ਆ, ਫਿਰ 3 ਕੁੰਡੇ ਸਿੱਧੇ ਬਣਾਵਾਂਗੇ। 3 ਕੁੰਡੇ ਸਿੱਧੇ ਬਣਾ ਲਏ ਆ, ਧਾਗਾ ਆਪਣੀ ਵਾਲੀ ਸਾਈਡ ਕਰਾਂਗੇ। ਹੁਣ 3 ਕੁੰਡੇ ਉਲਟੇ ਬਣਾਉਣੇ ਆ, 1, 2 ਤੇ 3। 3 ਕੁੰਡੇ ਹੁਣ ਉਲਟੇ ਬਣਾ ਲਏ ਆ। ਹੁਣ ਜਿਹੜੇ ਉਲਟੇ ਕੁੰਡੇ, ਧਾਗਾ ਆਪਣੀ ਸਾਈਡ ਰੱਖਾਂਗੇ, ਇਹਨਾਂ ਨੂੰ ਆਪਾਂ ਫੇਰ ਇਹ ਵਾਲੀ ਸਿਲਾਈ ਤੇ ਸ਼ਿਫਟ ਕਰ ਲੈਣਾ। ਹੁਣ ਇਹ ਜਿਹੜਾ ਧਾਗਾ ਅੱਗੇ ਰੱਖਿਆ ਸੀ, ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਬੈਕ ਸਾਈਡ ਤੇ ਲੈ ਜਾਣਾ ਵਾ ਤੇ ਫਿਰ ਤਿੰਨੋਂ ਕੁੰਡਿਆਂ ਨੂੰ ਆਪਾਂ ਇੱਧਰ ਵਾਲੀ ਸਿਲਾਈ ਤੇ ਪਾ ਲੈਣਾ। ਇਹੀ 6 ਕੁੰਡੇ ਆਪਾਂ ਫਿਰ ਰਿਪੀਟ ਕਰਾਂਗੇ। ਵੇਖੋ, 3 ਕੁੰਡੇ ਸਿੱਧੇ, 1, 2, 3। ਧਾਗਾ ਆਪਣੀ ਸਾਈਡ ਕਰਾਂਗੇ, 3 ਕੁੰਡੇ ਉਲਟੇ ਬਣਾਵਾਂਗੇ, 1, 2, 3। 3 ਕੁੰਡੇ ਉਲਟੇ ਬਣਾ ਲਏ, ਧਾਗਾ ਇੱਧਰ ਹੀ ਰੱਖਾਂਗੇ। ਤਿੰਨੇ ਕੁੰਡੇ ਹੁਣ ਖੱਬੇ ਹੱਥ ਵਾਲੀ ਸਿਲਾਈ ਤੇ ਪਾ ਲੈਣੇ ਆ। ਖੱਬੇ ਹੱਥ ਵਾਲੀ ਸਿਲਾਈ ਤੇ ਪਾਉਣ ਤੋਂ ਬਾਅਦ ਇਹਨਾਂ ਨੂੰ ਆਪਾਂ ਧਾਗੇ ਨੂੰ ਪਿੱਛੇ ਕਰ ਲੈਣਾ ਹੈ ਤੇ ਫਿਰ ਤਿੰਨੇ ਕੁੰਡੇ ਇੱਧਰ ਵਾਲੀ ਸਿਲਾਈ ਤੇ ਆਪਾਂ ਪਾ ਲੈਣੇ ਆ। ਇਹੀ 6 ਕੁੰਡੇ ਬਾਰ-ਬਾਰ ਰਿਪੀਟ ਕਰਨੇ ਆ। ਫਿਰ 3 ਕੁੰਡੇ ਸਿੱਧੇ ਬਣਾਵਾਂਗੇ, ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, 3 ਕੁੰਡੇ ਉਲਟੇ ਬਣਾਵਾਂਗੇ।
ਹੁਣ ਜਿਹੜੇ ਉਲਟੇ ਕੁੰਡੇ ਬਣਾਏ, ਇਹਨਾਂ ਨੂੰ ਆਹ ਸਿਲਾਈ ਤੇ ਆਪਾਂ ਸ਼ਿਫਟ ਕਰ ਲੈਣਾ, ਇੱਕ ਵਾਰੀ ਵਾਪਸ ਇਹ ਵਾਲੀ ਸਿਲਾਈ ਤੇ ਪਾ ਲੈਣਾ, ਫਿਰ ਧਾਗਾ ਪਿੱਛੇ ਕਰਾਂਗੇ, ਫਿਰ ਇਹ ਕੁੰਡਿਆਂ ਨੂੰ ਇਹ ਵਾਲੀ ਸਿਲਾਈ ਤੇ ਆਪਾਂ ਪਾ ਕੇ ਤੇ ਅਗਲੇ ਤਿੰਨ ਕੁੰਡੇ ਆਪਾਂ ਸਿੱਧੇ ਬਣਾਵਾਂਗੇ। 1, 2 ਤੇ 3। ਲਾਸਟ ਵਾਲਾ ਜਿਹੜਾ ਕੁੰਡਾ ਉਹ ਵੀ ਸਾਡਾ ਸਿੱਧਾ ਬਣ ਜਾਏਗਾ। ਪਹਿਲੀ ਸਿਲਾਈ ਬਣ ਗਈ ਹੈ ਡਿਜ਼ਾਈਨ ਦੀ। ਡਿਜ਼ਾਈਨ ਬਹੁਤ ਹੀ ਪਿਆਰਾ ਲੱਗਦਾ ਬਣਿਆ ਹੋਇਆ। ਹੁਣ ਆ ਗਏ ਹਾਂ ਡਿਜ਼ਾਈਨ ਦੀ ਦੂਸਰੀ ਸਿਲਾਈ ਤੇ। ਉਲਟੇ ਪਾਸੇ ਪਹਿਲਾ ਕੁੰਡਾ ਉਤਾਰ ਲਵਾਂਗੇ, ਬਾਕੀ ਸਾਰੇ ਕੁੰਡੇ ਆਪਾਂ ਉਲਟੇ ਉਲਟੇ ਬਣਾਵਾਂਗੇ। ਉਲਟੀ ਸਿਲਾਈ ਦੇ ਵਿੱਚ ਸਾਰੇ ਕੁੰਡੇ ਉਲਟੇ ਉਲਟੇ ਹੀ ਬਣਦੇ ਜਾਣਗੇ। ਬਹੁਤ ਹੀ ਸੋਹਣਾ ਡਿਜ਼ਾਈਨ ਬਣ ਕੇ ਆਏਗਾ, ਨਾਲੇ ਹੈ ਵੀ ਬਹੁਤ ਹੀ ਸੌਖਾ। ਤੁਸੀਂ ਇਸ ਨੂੰ ਕਿਸੇ ਵੀ ਪ੍ਰੋਜੈਕਟ ਤੇ ਪਾਓਗੇ, ਛੋਟੇ ਬੱਚਿਆਂ ਦੀ ਕੋਟੀ ਤੇ ਪਾਓਗੇ ਤੇ ਡਿਜ਼ਾਈਨ ਜਿਹੜਾ ਬਹੁਤ ਹੀ ਸੋਹਣਾ, ਪੂਰੇ ਬੇਬੀ ਸੈੱਟ, ਜਿਸ ਤਰ੍ਹਾਂ ਆਪਾਂ ਛੋਟੇ ਨਿਊ ਬਰਨ ਬੇਬੀ ਦਾ ਬਣਾਉਂਦੇ ਆ ਤੇ ਉਹਦੇ ਆਪਾਂ ਪੂਰੇ ਸੈੱਟ ਤੇ ਵਾਲਾ ਡਿਜ਼ਾਈਨ ਜਿਹੜਾ ਪਾ ਸਕਦੇ ਹਾਂ। ਬਹੁਤ ਹੀ ਪਿਆਰਾ ਬਣ ਕੇ ਆਏਗਾ ਤੇ ਬਹੁਤ ਸੋਹਣਾ ਲੱਗਦਾ ਆ। ਪੂਰੀ ਸਿਲਾਈ ਆਪਾਂ ਉਲਟੀ ਉਲਟੀ ਬਣਾ ਲਈ ਆ। ਹੁਣ ਆ ਗਏ ਆ ਆਪਾਂ ਡਿਜ਼ਾਈਨ ਦੀ ਤੀਸਰੀ ਸਿਲਾਈ ਤੇ ਸਿੱਧੇ ਪਾਸੇ। ਹੁਣ ਵੇਖੋ, ਡਿਜ਼ਾਈਨ ਥੋੜਾ ਜਿਹਾ ਚੇਂਜ ਹੋ ਜਾਏਗਾ। ਪਹਿਲਾ ਕੁੰਡਾ ਉਤਾਰ ਲੈਣਾ ਆਪਾਂ, ਫਿਰ ਧਾਗਾ ਆਪਣੀ ਸਾਈਡ ਕਰਾਂਗੇ। ਸਟਾਰਟਿੰਗ ਤੇ ਤਿੰਨ ਕੁੰਡੇ ਉਲਟੇ, 1, 2, 3, ਤਿੰਨ ਕੁੰਡੇ ਉਲਟੇ। ਹੁਣ ਤਿੰਨੇ ਕੁੰਡੇ ਫੇਰ ਆਪਾਂ ਇੱਧਰ ਵਾਲੀ ਸਿਲਾਈ ਤੇ ਇਸ ਤਰ੍ਹਾਂ ਕਰਕੇ ਪਾ ਲੈਣੇ ਆ। ਫਿਰ ਧਾਗਾ ਪਿੱਛੇ ਕਰਾਂਗੇ, ਫੇਰ ਇੱਧਰ ਸੱਜੇ ਹੱਥ ਵਾਲੀ ਸਿਲਾਈ ਤੇ ਪਾ ਲਾਂਗੇ। ਜਿਹੜਾ ਡਿਜ਼ਾਈਨ ਆਪਾਂ ਇੱਥੇ ਬਣਾਇਆ ਸੀ, ਹੁਣ ਇੱਥੇ ਬਣਾਵਾਂਗੇ। ਅਗਲੇ ਤਿੰਨ ਕੁੰਡੇ ਸਿੱਧੇ, 1, 2, 3, ਧਾਗਾ ਆਪਣੀ ਸਾਈਡ, ਤਿੰਨ ਕੁੰਡੇ ਉਲਟੇ, 1, 2, 3। ਤਿੰਨਾਂ ਕੁੰਡਿਆਂ ਨੂੰ ਇਹ ਵਾਲੀ ਸਿਲਾਈ ਤੇ ਸ਼ਿਫਟ ਕਰ ਲਾਂਗੇ, ਫਿਰ ਧਾਗਾ ਪਿੱਛੇ ਕਰਾਂਗੇ, ਫਿਰ ਤਿੰਨਾਂ ਕੁੰਡਿਆਂ ਨੂੰ ਇੱਧਰ ਵਾਲੀ ਸਿਲਾਈ ਤੇ ਸ਼ਿਫਟ ਕਰ ਲਾਂਗੇ। ਫਿਰ ਤਿੰਨ ਕੁੰਡੇ ਸਿੱਧੇ, 1, 2, 3, ਧਾਗਾ ਆਪਣੀ ਵਾਲੀ ਸਾਈਡ, ਤਿੰਨ ਕੁੰਡੇ ਉਲਟੇ, 1, 2, 3। ਫਿਰ ਇੱਧਰ ਆਪਾਂ ਪਾ ਲੈਣੇ ਆ, ਧਾਗਾ ਪਿੱਛੇ ਕਰ ਲੈਣਾ, ਫਿਰ ਤਿੰਨਾਂ ਕੁੰਡਿਆਂ ਨੂੰ ਇੱਧਰ ਪਾ ਲੈਣਾ। ਬਹੁਤ ਹੀ ਸੌਖੇ ਤਰੀਕੇ ਦੇ ਨਾਲ ਡਿਜ਼ਾਈਨ ਜਿਹੜਾ ਬਣਦਾ ਜਾਏਗਾ ਤੇ ਬਣਿਆ ਹੋਇਆ ਵੀ ਬਹੁਤ ਹੀ ਸੋਹਣਾ ਲੱਗੇਗਾ। ਤਿੰਨ ਕੁੰਡੇ ਉਲਟੇ ਜਦੋਂ ਆਪਾਂ ਬਣਾਉਣੇ ਆ, ਫਿਰ ਧਾਗਾ ਅੱਗੇ ਹੀ ਰਹੇਗਾ ਤੇ ਇਹਨਾਂ ਤਿੰਨਾਂ ਕੁੰਡਿਆਂ ਨੂੰ ਆਪਾਂ ਇਸ ਤਰ੍ਹਾਂ ਕਰ ਲੈਣਾ, ਫਿਰ ਧਾਗਾ ਬੈਕ ਸਾਈਡ ਤੇ ਕਰ ਲੈਣਾ ਤੇ ਤਿੰਨਾਂ ਕੁੰਡਿਆਂ ਨੂੰ ਇਸ ਸਿਲਾਈ ਤੇ ਪਾ ਲੈਣਾ। ਲਾਸਟ ਵਾਲਾ ਕੁੰਡਾ ਜਿਹੜਾ ਉਹਨੂੰ ਆਪਾਂ ਉਲਟਾ ਬਣਾਉਣਾ ਹੈ। ਹੁਣ ਉਲਟੀ ਸਿਲਾਈ ਜਿਹੜੀ ਆ ਉਹ ਪੂਰੀ ਸਾਡੀ ਉਲਟੀ ਉਲਟੀ ਬਣ ਜਾਏਗੀ।
ਪੂਰੀ ਸਿਲਾਈ ਆਪਾਂ ਉਲਟੀ ਉਲਟੀ ਬਣਾ ਕੇ ਕੰਪਲੀਟ ਕਰ ਲੈਣੀ ਆ। ਇਹੀ ਚਾਰ ਸਿਲਾਈਆਂ ਬਾਰ-ਬਾਰ ਬਣਾਉਂਦੇ ਜਾਣਾ ਹੈ ਤੇ ਡਿਜ਼ਾਈਨ ਸਾਡਾ ਜਿਹੜਾ ਬਣਦਾ ਜਾਣਾ ਹੈ। ਬਹੁਤ ਹੀ ਸੋਹਣਾ ਡਿਜ਼ਾਈਨ ਬਣ ਕੇ ਆਉਂਦਾ ਹੈ ਤੇ ਬਿਗਨਰ ਜਿਹੜੇ ਇਹਨੂੰ ਬਹੁਤ ਹੀ ਆਸਾਨੀ ਦੇ ਨਾਲ ਬਣਾ ਸਕਦੇ। ਇਸ ਤਰ੍ਹਾਂ ਦੇ ਛੋਟੇ ਛੋਟੇ ਡਿਜ਼ਾਈਨ ਜਿਹੜੇ ਬਹੁਤ ਆਸਾਨੀ ਦੇ ਨਾਲ ਬਣਦੇ ਜਾਂਦੇ ਨੇ। ਤੇ ਤੁਸੀਂ ਕਮੈਂਟ ਕਰਕੇ ਮੈਨੂੰ ਇਹ ਦੱਸਣਾ ਹੈ ਕਿ ਜਿਹੜੀਆਂ ਭੈਣਾਂ ਬੇਬੀ ਦੇ ਬੂਟੀਸ ਜਾਂ ਜਿੱਦਾਂ ਛੋਟੀਆਂ ਛੋਟੀਆਂ ਕੈਪ ਬਣਾਉਣੀਆਂ ਸਿੱਖਣੀਆਂ ਚਾਹੁੰਦੀਆਂ, ਛੋਟੇ ਬੱਚਿਆਂ ਦੇ ਬੂਟ ਬਣਾਉਣੇ ਸਿੱਖਣੇ ਚਾਹੁੰਦੇ ਨੇ, ਤੇ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ, ਕਿਉਂਕਿ ਸਰਦੀਆਂ ਵਿੱਚ ਦਿਨ ਬਹੁਤ ਛੋਟੇ ਹੁੰਦੇ ਨੇ ਤੇ ਇਹ ਜਿਹੜੀਆਂ ਵੀਡੀਓ ਇਹ ਲੰਬੀਆਂ ਹੋ ਜਾਂਦੀਆਂ, ਬਣਾਉਣੀਆਂ ਔਖੀਆਂ ਹੋ ਜਾਂਦੀਆਂ। ਤੇ ਹੁਣ ਆਪਾਂ ਗਰਮੀਆਂ ਦੇ ਵਿੱਚ ਇਸ ਤਰੀਕੇ ਦੇ ਜਿਹੜੀਆਂ ਵੀਡੀਓ ਆ ਉਹ ਆਪਾਂ ਜ਼ਰੂਰ ਬਣਾਵਾਂਗੇ। ਜੇ ਪਰ ਤੁਸੀਂ ਮਤਲਬ ਕਮੈਂਟ ਕਰਕੇ ਦੱਸੋਗੇ, ਕਮੈਂਟ ਕਰਕੇ ਆਪਣੀ ਇੱਛਾ ਜ਼ਾਹਿਰ ਕਰੋਗੇ, ਤੁਸੀਂ ਸਿੱਖਣਾ ਚਾਹੁੰਦੇ ਹੋ, ਤੇ ਫਿਰ ਮੈਂ ਇਸ ਤਰੀਕੇ ਦੀਆਂ ਵੀਡੀਓ ਜਿਹੜੀਆਂ ਗਰਮੀਆਂ ਵਿੱਚ ਜ਼ਰੂਰ ਲੈ ਕੇ ਆਵਾਂਗੀ ਤੁਹਾਡੇ ਲਈ, ਕਿਉਂਕਿ ਗਰਮੀਆਂ ਦੇ ਵਿੱਚ ਆਪਾਂ ਕਾਫੀ ਕੁਝ ਸਿੱਖ ਸਕਦੇ ਹਾਂ ਤੇ ਸਰਦੀਆਂ ਦੇ ਵਿੱਚ ਫਿਰ ਆਪਾਂ ਉਸ ਨੂੰ ਬਣਾ ਸਕਦੇ ਹਾਂ। ਜੇ ਆਪਾਂ ਸਰਦੀਆਂ ਦੇ ਵਿੱਚ ਸਿੱਖਦੇ ਰਵਾਂਗੇ ਤੇ ਫਿਰ ਬਣਾਉਣ ਦੇ ਵਿੱਚ ਸਾਡਾ ਜਿਹੜਾ ਟਾਈਮ ਆ ਵੇਸਟ ਹੋ ਜਾਏਗਾ। ਇਸ ਲਈ ਆਪਾਂ ਗਰਮੀਆਂ ਦੇ ਵਿੱਚ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਸਿੱਖ ਕੇ ਤੇ ਸਰਦੀਆਂ ਦੇ ਵਿੱਚ ਉਸ ਨੂੰ ਆਪਾਂ ਬਣਾ ਸਕਦੇ ਹਾਂ। ਤੇ ਆਪਾਂ ਬਹੁਤ ਪਿਆਰੇ ਪਿਆਰੇ ਬੱਚਿਆਂ ਦੇ ਬੂਟ, ਕੈਪਸ ਤੇ ਛੋਟੇ ਬੱਚਿਆਂ ਦੇ ਦਸਤਾਨੇ ਕਿਸ ਤਰ੍ਹਾਂ ਬਣਾਉਣੇ, ਇਹ ਸਭ ਕੁਝ ਜੇ ਤੁਸੀਂ ਸਿੱਖਣਾ ਹੈ ਤੇ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਡਿਜ਼ਾਈਨ ਜਿਹੜਾ ਅੱਗੇ ਤੋਂ ਅੱਗੇ ਜਦੋਂ ਆਪਾਂ ਬਣਾਉਂਦੇ ਜਾਵਾਂਗੇ ਤੇ ਇਸ ਤਰੀਕੇ ਦੇ ਨਾਲ ਇਸ ਤਰ੍ਹਾਂ ਟੇਢਾ ਟੇਢਾ ਡਿਜ਼ਾਈਨ ਜਿਹੜਾ ਬਣ ਕੇ ਰੈਡੀ ਹੁੰਦਾ ਜਾਣਾ ਹੈ। ਬਹੁਤ ਹੀ ਪਿਆਰਾ ਡਿਜ਼ਾਈਨ ਲੱਗਦਾ ਹੈ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਆਪਣੀ ਰਾਏ ਜਿਹੜੀ, ਆਪਣੀ ਸਲਾਹ ਤੁਸੀਂ ਜ਼ਰੂਰ ਦੱਸਿਓ। ਤੇ ਕੋਸ਼ਿਸ਼ ਕਰਾਂਗੀ ਮੈਂ ਕਿ ਤੁਹਾਡੇ ਦੱਸੇ ਅਨੁਸਾਰ ਜਿਹੜੀਆਂ ਵੀਡੀਓ ਮੈਂ ਜ਼ਰੂਰ ਬਣਾਵਾਂ। ਤੇ ਮਿਲਦੇ ਹਾਂ ਫਿਰ ਇਸੇ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਕਿਸੇ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।